अच्छा सिला दिया मेरे प्यार का, ਯਾਰ ਨੇ ਹੀ ਘਰ ਲੂਟ ਲਿਆ ਆਪਣੇ ਯਾਰ ਕਾ। ਉਹੀ ਜੀ ਗੱਲ ਹੋਈ ਆ ਦੋਸਤੋ। ਯਾਰ ਬੇਲੀ ਕਹਿੰਦੇ ਹੁੰਦੇ ਆ ਬੜੇ ਦਿਲ ਦੇ ਕਰੀਬ ਹੁੰਦੇ ਆ। ਜਦੋਂ ਯਾਰ ਬੇਲੀ ਧੋਖਾ ਕਰਦੇ ਆ, ਯਾਰ ਮਾਰ ਕਰਦੇ ਆ, ਉਦੋਂ ਬਸੇ ਬੜੇ ਪਵਾੜੇ ਪੈਂਦੇ ਆ। ਉਹੀ ਜੀ ਗੱਲ ਹੋਈ, ਆਪਣੇ ਯਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਆਪਣੀਆਂ ਮਿੱਠੀਆਂ ਗੋਲੀਆਂ ਦੇ ਕੇ ਆਪਦੀ ਦੋਸਤ ਦੀ ਦੁਕਾਨ ਤੇ ਲੋਨ ਲੈ ਲਿਆ, ਪਰ ਬਾਅਦ ਦੇ ਵਿੱਚ ਆਪ ਘੁੰਮਣ ਚੱਲ ਗਿਆ ਕੁੜੀ ਦੇ ਨਾਲ ਸ਼ਿਮਲੇ, ਜੰਮੂ, ਹਿਮਾਚਲ, ਤੇ ਉਸ ਮੁੰਡੇ ਦੀ ਦੁਕਾਨ ਜਿਹੜੀ ਲੋਨ ਵਾਲਿਆਂ ਨੇ, ਜਿਨ੍ਹਾਂ ਨੇ ਲੋਨ ਦਿੱਤਾ ਸੀ, ਉਹਨਾਂ ਨੇ ਕਰ ਲਈ ਜ਼ਬਤ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਆ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਆਜੋ ਦੋਸਤੋ। ਦੋਸਤੋ, ਜਦੋਂ ਆਪਾਂ ਲੋਨ ਲੈ ਲੈਂਦੇ ਹਾਂ, ਕਿਸੇ ਵੀ ਚੀਜ਼ ਤੇ ਲੋਨ ਲੈਂਦੇ ਹਾਂ, ਪੰਜਾਹ ਹਜ਼ਾਰ ਦਾ, ਲੱਖ ਰੁਪਏ ਦਾ, ਡੇਢ ਲੱਖ ਦਾ, ਦੋ ਲੱਖ ਦਾ, ਫਿਰ ਜਦੋਂ ਕਿਸ਼ਤ ਆਉਂਦੀ ਹੈ ਨਾ, ਉਦੋਂ ਫਿਰ ਤਸੱਲੀ ਹੁੰਦੀ ਆ। ਉਦੋਂ ਕਿਸ਼ਤ ਭਰੀ ਨਹੀਂ ਜਾਂਦੀ ਕਈਆਂ ਤੋਂ, ਜਿਨ੍ਹਾਂ ਤੋਂ ਭਰੀ ਨਹੀਂ ਜਾਂਦੀ, ਫਿਰ ਉਹੀ ਜੀ ਗੱਲ ਬਣਦੀ ਆ। ਆ ਜਿਹੜੇ ਮੁੰਡੇ ਅ, ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਗੱਲ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਗੱਲ ਹੋ ਗਈ ਬਾਈ?
ਬਾਈ ਯਾਰ ਇਹ ਮੇਰਾ ਦੋਸਤ ਆ।
ਕੌਣ ਆਹ?
ਆਹ ਮੁੰਡਾ, ਹਾਂ। ਤੇ ਇਹਨੇ ਮੈਨੂੰ ਕਿਹਾ ਵੀ ਮੈਂ ਮੱਝ ਮੱਝ ਲੈਣੀ ਆ, ਵੀ ਮੈਨੂੰ ਪੈਸੇ ਦੇ ਲੱਖ ਰੁਪਿਆ ਲੋਨ, ਵੀ ਮੈਂ ਤੂੰ ਦੇ ਮੈਨੂੰ ਆਪਦੇ ਕੋਲੋਂ।
ਇਹ ਤੇਰੇ ਕੋਲ ਆਇਆ?
ਹਾਂ, ਤੇ ਮੇਰੇ ਕੋਲੇ ਹੈ ਨਹੀਂ ਸੀ ਯਾਰ, ਮੈਂ ਤਾਂ ਆਪ ਦੁਕਾਨ ਆ ਮੇਰੀ ਆਹ ਪੈਂਚਰਾਂ ਦੀ, ਤੇ ਵੀ ਮੇਰੇ ਕੋਲ ਇੰਨੇ ਕਿੱਥੇ ਇਕੱਠੇ ਹੋਣੇ ਸੀਗੇ। ਤੇ ਮੈਂ ਕਿਹਾ ਚੱਲ ਲੋਨ ਦਵਾਤਾ ਮੈਂ ਬਾਈ ਤੋਂ, ਤੇ ਹੁਣ ਇਹ ਕਿਸ਼ਤ ਨਹੀਂ ਭਰਦਾ।
ਕਿਹੜਾ ਇਹ ਲੋਨ ਵਾਲਾ ਬਾਈ ਆ?
ਇਹ ਲੋਨ ਵਾਲਾ ਬਾਈ ਆ, ਆਹ ਮੇਰਾ ਯਾਰ ਦੋਸਤ ਆ, ਇਹ ਮੈਨੂੰ ਹੁਣ ਕਿਸ਼ਤ ਨਹੀਂ ਭਰਦਾ।
ਇਹ ਕੀ ਕਹਿੰਦਾ ਸੀਗਾ ਤੇਰੇ ਕੋਲ ਆ ਕੇ, ਕੀ ਕਹਿੰਦਾ?
ਇਹ ਕਹਿੰਦਾ ਮੈਂ ਮੱਝ ਲੈਣੀ ਆ, ਤੇ ਹੁਣ ਇਹ ਮੱਝ ਨਹੀਂ ਵੀ ਮੱਝ ਵੀ ਨਹੀਂ ਲਈ ਇਹਨੇ।
ਹੂੰ। ਮੱਝ ਕਾਹਦੇ ਵਾਸਤੇ ਲੈਣੀ ਸੀ ਇਹਨੇ?
ਦੁੱਧ ਵਾਸਤੇ ਲੈਣੀ ਸੀ, ਹੋਰ ਕਾਹਦੇ ਵਾਸਤੇ ਲੈਣੀ ਸੀ?
ਤੈਨੂੰ ਲਾਲਚ ਵੀ ਦਿੱਤਾ ਹੋਊਗਾ ਕੋਈ?
ਦੁੱਧ ਤਾਂ ਮੈਨੂੰ ਐ ਲਾਲਚ ਦਿੱਤਾ ਸੀ, ਕਹਿੰਦਾ ਜਦੋਂ ਚਾਰ ਪੰਜ ਕਿਲੋ ਵਾਲੀ ਦੁੱਧ ਵਾਲੀ ਲਵਾਂਗੇ ਡੰਗ ਵਾਲੀ, ਵੀ ਕਿਲੋ ਅੱਧਾ ਕਿਲੋ ਤੈਨੂੰ ਦੁੱਧ ਮੈਂ ਵੀ ਵਿੱਚੋਂ ਦੇ ਦਿਆ ਕਰੂੰਗਾ।
ਤੇ ਵੀ ਦੋ- ਅੱਧਾ ਦੁੱਧ ਕਹਿੰਦਾ ਡੈਰੀ ਤੇ ਪਾ ਦਿਆ ਕਰੂੰਗਾ ਨਾ।
ਹਾਂ, ਵੀ ਦੂਜਾ ਦੁੱਧ ਮੈਂ ਡੈਰੀ ਤੇ ਪਾ ਦਿਆ ਕਰੂੰ, ਮੈਂ ਕਿਸ਼ਤ ਕੱਢੀ ਜਾਊਂਗਾ।
ਹੂੰ।
ਤੇ ਨਾ ਹੁਣ ਇਹਨੇ ਕਿਸ਼ਤ ਭਰੀ ਤੇ ਨਾ ਮੈਨੂੰ ਅੱਧਾ ਕਿਲੋ ਦੁੱਧ ਦਿੱਤਾ, ਤੇ ਹੁਣ ਕਿਸ਼ਤ ਵੀ ਨਹੀਂ ਭਰਦਾ।
ਹੂੰ। ਕਿਸ਼ਤ ਨਹੀਂ ਭਰਦਾ?
ਨਾ ਜੀ, ਕਿਸ਼ਤ ਹੈ ਹੀ ਨਹੀਂ ਹੁਣ ਮੇਰੇ ਕੋਲੇ ਪੈਸੇ ਜੀ।
ਕਿਉਂ, ਇਹ ਇਹ ਜਿਹੜੀ ਗੱਲ ਕਹਿ ਰਿਹਾ ਸੱਚੀ ਹੈ ਇਹ ਗੱਲ?
ਗੱਲ ਤਾਂ ਜੀ ਹਾਂਜੀ ਸੱਚੀ ਹੈ ਜੀ।
ਇਹ ਇਹ ਤੇਰੇ ਕੋਲ ਆਇਆ, ਤੂੰ ਇਹਦੇ ਕੋਲ ਆਇਆ, ਠੀਕ ਹੈ, ਫਿਰ ਇਹਨੂੰ ਕਿਵੇਂ ਤੂੰ ਆਪਦੀ ਜਾਲ ਦੇ ਵਿੱਚ ਕਿਵੇਂ ਫਸਾਇਆ ਇਹਨੂੰ?
ਜਾਲ 'ਚ ਕੀ ਫਸਾਉਣਾ ਸੀਗਾ ਜੀ, ਪਤਾ ਕੀ ਹੋਇਆ ਜੀ, ਤੀਹ ਸਾਲ ਦੀ ਮੇਰੀ ਉਮਰ ਹੋ ਗਈ ਜੀ, ਮੇਰੇ ਨਾਲ ਫਸ ਗਈ ਸਹੇਲੀ, ਤੇ ਸਹੇਲੀ ਦੇ ਸ਼ੌਂਕ ਥੋੜੇ ਜਿਹੇ ਉੱਪਰਲੇ ਸੀਗੇ।
ਹੂੰ। ਹੂੰ।
ਜਦੋਂ ਉਹਦੇ ਉੱਪਰਲੇ ਸ਼ੌਂਕ ਸੀਗੇ ਤੇ ਮੈਨੂੰ ਉਹ ਕਹਿੰਦੀ ਵੀ ਆਪਾਂ ਤਾਂ ਘੁੰਮਣ ਜਾਣਾ ਕਿਤੇ।
ਹੂੰ।
ਮੈਂ ਕਿਹਾ ਵੀ ਚੱਲ ਵੜਦੇ ਹਾਂ।
ਹੂੰ।
ਮੈਨੂੰ ਕਹਿੰਦੀ, ਮੈਂ ਕਿਹਾ ਕਿੱਥੇ ਜਾਣਾ? ਕਹਿੰਦੀ ਚੱਲ ਕਰਾਂ ਬਠਿੰਡੇ ਚੱਲਦੇ ਹਾਂ।
ਹੂੰ।
ਮੈਂ ਕਿਹਾ ਜੀ ਬਠਿੰਡੇ ਚੱਲ ਵੜਦੇ ਹਾਂ। ਉਸ ਤੋਂ ਬਾਅਦ ਕਹਿੰਦੀ ਚੰਡੀਗੜ੍ਹ ਜਾਣਾ। ਮੈਂ ਕਿਹਾ ਚੱਲ ਚੰਡੀਗੜ੍ਹ ਚੱਲ ਵੜਦੇ ਹਾਂ। ਹਾਂ, ਇਹਨੇ ਮੈਨੂੰ ਲੋਨ ਦਵਾਇਆ ਸੀ, ਆਪਦੀ ਦੁਕਾਨ ਤੇ ਦਵਾਇਆ ਸੀ।
ਕਿੰਨੇ ਦਾ ਦਵਾਇਆ ਸੀਗਾ?
ਇਹਨੇ ਲੱਖ ਰੁਪਏ ਦਾ ਲੋਨ ਦਵਾਇਆ ਸੀ।
ਲੱਖ ਰੁਪਏ ਤੇਰੇ ਹੱਥ 'ਚ ਰੱਖਦਾ ਸੀ?
ਲੱਖ ਰੁਪਏ ਤਾਂ ਮੇਰੇ ਹੱਥ 'ਚ ਰੱਖਦਾ ਸੀ, ਹੁਣ ਹੈ ਨਹੀਂ।
ਹੂੰ।
ਹੁਣ ਹੈ ਨਹੀਂ।
ਕਿੱਧਰ ਗਏ?
ਤੇ ਉਹ ਜੀ ਉਹ ਲ- ਮੋਬਾਈਲ ਦਵਾਤਾ ਵੀਹ ਹਜ਼ਾਰ ਦਾ, ਤੁਹਾਨੂੰ ਮੋਬਾਈਲ ਦਵਾਤਾ।
ਤੇ ਦੂਜੇ?
ਤੇ ਦੂਜੇ ਬਾਕੀ ਅਸੀਂ ਹੋਟਲਾਂ ਹਟਲਾਂ ਤੇ ਖਾ ਪੀ ਗਏ ਜੀ।
ਸਾਰੇ ਪੈਸੇ ਲਾਤੇ?
ਸਾਰੇ ਲੱਗ ਗਏ ਜੀ।
ਹੁਣ ਕਿਸ਼ਤ ਕਾਹਤੋਂ ਨਹੀਂ ਭਰਦਾ?
ਤੇ ਕਿਸ਼ਤ ਭਰਾਂ ਕਿੱਥੋਂ ਜੀ, ਹੈ ਹੀ ਨਹੀਂ।
ਕਿਉਂ ਲੋਨ ਕਾਹਤੋਂ ਲਿਆ ਜੀ ਫਿਰ?
ਤੇ ਮੈਂ ਤਾਂ ਝੂਠ ਮਾਰ ਕੇ ਲਿਆ ਸੀਗਾ ਤੇ ਉਹ ਕਹਿੰਦੀ ਵੀ ਲੈ ਲੋਨ।
ਹੂੰ। ਤੈਨੂੰ ਧੋਖਾ ਦੇ ਗਈ ਹੁਣ?
ਮੈਨੂੰ ਤਾਂ ਧੋਖਾ ਦੇਗੀ।
ਕਿੱਥੇ ਹੈ ਤੇਰੀ ਸਹੇਲੀ ਹੁਣ?
ਉਹ ਮੈਨੂੰ ਤਾਂ ਪਤਾ ਹੀ ਨਹੀਂ ਕਿੱਧਰ ਗਈ।
ਅੱਛਾ, ਤਾਂ ਕਰਕੇ ਨਹੀਂ ਭਰਦਾ ਪਿਆ।
ਤੇ ਹੁਣ ਮੈਂ ਭਰਾਂ ਕਿੱਥੋਂ?
ਬਾਈ ਤੇਰੀ ਦੁਕਾਨ ਤੇ ਆਇਆ ਇਹ?
ਹਾਂ, ਇਹ ਮੇਰੀ ਦੁਕਾਨ।
ਤੇਰੀ ਦੁਕਾਨ ਤੇ ਆ ਕੇ ਕਹਿੰਦਾ ਵੀ ਮੈਂ ਮੈਨੂੰ ਲੋਨ ਦਵਾ ਦੇ, ਹੈਂ।
ਹਾਂ, ਲੋਨ ਦਵਾ ਦੇ।
ਜਦੋਂ ਲੋਨ ਵਾਲਾ ਤੇਰੇ ਕੋਲ ਆਇਆ, ਤੂੰ ਸੱਦਿਆ, ਫਿਰ ਕਿਵੇਂ ਲੋਨ ਵਾਲਾ ਸਿਸਟਮ ਕਿਵੇਂ ਬਣਾਇਆ?
ਲੋਨ ਵਾਲਾ ਆ ਕੇ ਮੈਨੂੰ ਕਹਿੰਦਾ ਵੀ ਉਹ ਬੰਦਾ ਕਿ ਵੀ ਦੁਕਾਨ ਦਾ ਮਾਲਕ ਕਿੱਥੇ ਆ?
ਹੂੰ
ਮੈਂ ਕਿਹਾ ਵੀ ਦੁਕਾਨ ਦਾ ਮਾਲਕ ਤਾਂ ਮੈਂ ਹੀ ਆ।
ਹੂੰ
ਉਹ ਕਹਿੰਦਾ ਫਿਰ ਤੁਸੀਂ ਕਿਸ਼ਤ ਕਾਹਤੋਂ ਨਹੀਂ ਭਰਦੇ? ਮੈਂ ਕਿਹਾ ਵੀ ਕਿ- ਮੈਂ ਮੁੜ ਕੇ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਇਹ ਕਿਸ਼ਤ ਨਹੀਂ ਭਰਦਾ।
ਹੂੰ
ਫਿਰ ਮੈਂ ਉਹਨੂੰ ਪੁੱਛਿਆ ਵੀ ਤੂੰ ਕਿਸ਼ਤ ਕਾਹਤੋਂ ਨਹੀਂ ਭਰਦਾ, ਵੀ ਉਹ ਬੰਦਾ ਇੱਥੇ ਦੁਕਾਨ ਤੇ ਆਉਂਦਾ, ਤੂੰ ਤਿੰਨ ਕਿਸ਼ਤਾਂ ਹੋਈਆਂ ਚਾਰ ਆ, ਵੀ ਕਿਸ਼ਤ ਤਾਂ ਭਰ ਯਾਰ। ਤੇ ਇਹ ਕਹਿੰਦਾ ਮੈਂ ਤਾਂ ਆਪਦੀ ਸਹੇਲੀ ਕੋਲੇ ਗਿਆ, ਮੈਂ ਫਲਾਨਾ ਧੌਂਕਾ, ਮੈਂ ਤਾਂ ਚੰਡੀਗੜ੍ਹ ਗਿਆ ਵਾਂ। ਵੀ ਤੂੰ ਮਾੜਾ ਮੋਟਾ ਜੇ ਤੂੰ ਆਪਦੀ ਸਹੇਲੀ ਨੂੰ ਸ਼ੌਂਕ ਪੂਰੇ ਕਰਾਉਣੇ ਆ, ਵੀਹ ਤੀਹ ਹਜ਼ਾਰ ਰੁਪਏ ਖਾਤੇ 'ਚ ਹੀ ਰੱਖ ਲਾ, ਪੰਜ ਸੱਤ ਮਹੀਨੇ ਤਾਂ ਲੰਘ ਜਾਣਗੇ।
ਹੂੰ ਅ, ਤੁਸੀਂ ਲੋਨ ਦਿੱਤਾ ਇਹਨਾਂ ਨੂੰ?
ਹਾਂ ਜੀ।
ਕਿਹਨੂੰ ਦਿੱਤਾ ਸੀਗਾ?
ਦੁਕਾਨ ਵਾਲੇ ਨੂੰ ਦਿੱਤਾ ਸੀਗਾ ਜੀ।
ਦੁਕਾਨ ਲੱਗ ਰਿਹਾ ਇਹਨਾਂ ਦੀ?
ਹਾਂ, ਵਿਚਾਲੜਾ ਜੀ।
ਆਹ
ਨਹੀਂ, ਦੂਜਾ ਜੀ, ਪਹਿਲਾ ਜੀ।
ਇਹ?
ਹਾਂ ਜੀ।
ਤੇ ਲੋਨ ਪਹਿਲਾਂ ਜਦੋਂ ਤੂੰ ਆਇਆ ਸੀ ਲੋਨ ਦੇਣ, ਉਦੋਂ ਕਿਹਨੂੰ ਮਾਲਕ ਬਣਾਇਆ ਸੀਗਾ ਇਹਨੇ?
ਇਹਨੂੰ ਬਣਾਇਆ ਸੀਗਾ ਮਾਲਕ ਜੀ।
ਆਹ ਮੁੰਡੇ ਨੂੰ?
ਹਾਂ ਜੀ।
ਇਹਨੂੰ ਐ ਕਿਹਾ ਵੀ ਇਹ ਇਹ- ਇਹ ਮਤਲਬ ਇਹ ਮਾਲਕ ਆ?
ਹਾਂ ਜੀ।
ਇਹਨੂੰ ਕਿੰਨੇ ਦਾ ਕਿੰਨੇ ਦਾ ਲੋਨ ਦਿੱਤਾ?
ਲੱਖ ਦਾ ਦਿੱਤਾ ਜੀ।
ਲੱਖ ਦਿੱਤਾ। ਹੁਣ ਕੀ ਗੱਲ ਕੀ ਬਣ ਗਈ?
ਗੱਲ ਹੁਣ ਕਿਸ਼ਤਾਂ ਨਹੀਂ ਭਰਦੇ ਜੀ, ਲੋਨ ਤਾਂ ਚੱਕ ਬਹਿੰਦੇ ਆ।
ਹੂੰ ਹੁਣ ਕਿਵੇਂ ਕਰਨਾ ਇਹਨਾਂ ਨਾਲ?
ਹੁਣ ਦੁਕਾਨ ਤੇ ਹੀ ਕਬਜ਼ਾ ਕਰਨਾ।
ਦੁਕਾਨ ਤੇ ਕਬਜ਼ਾ ਕਰਨਾ?
ਹਾਂ।
ਤੇ ਅਹ, ਬਾਅਦ ਚ ਤੈਨੂੰ ਪਤਾ ਲ- ਜਦੋਂ ਤੈਨੂੰ ਤੇ ਤੂੰ ਇਹਨਾਂ ਕੋਲ ਆਇਆ ਸੀਗਾ, ਇਹਨਾਂ ਨੇ ਝੂਠ ਮਾਰ ਕੇ ਲੋਨ ਲਿਆ?
ਝੂਠ ਮਾਰ ਕੇ ਲਿਆ ਜੀ।
ਕੀ ਕਹਿੰਦੇ, ਮੱਝ ਲੈਣੀ ਆ?
ਹਾਂ ਜੀ, ਕਹਿੰਦੇ ਮੱਝ ਲੈਣੀ ਆ।
ਹੂੰ ਫੇਰ?
ਫੇਰ ਕੀ ਜੀ, ਮੈਂ ਦੇਤਾ, ਮੈਂ ਕਿਹਾ ਚੱਲ ਕੋਈ ਨਾ ਮੋੜ ਦੂਗਾ।
ਲੱਖ ਰੁਪਏ ਦਾ ਲੋਨ ਦੇਤਾ ਤੂੰ?
ਲੱਖ ਰੁਪਈਏ ਦਾ ਦੇਤਾ ਲੋਨ ਜੀ।
ਹੁਣ ਕਿਸ਼ਤ ਕਿੰਨੀ ਬੰਨੀ ਸੀ?
ਪੈਂਤੀ ਸੌ।
ਸੈਂਤੀ ਸੌ ਇੱਕ ਕਿਸ਼ਤ ਮਹੀਨੇ ਦੀ।
ਹਾਂ ਜੀ।
ਦੋਸਤੋ, ਗੱਲ ਬੜੀ ਅ, ਗੋਲਮੋਲ ਹੋ ਗਈ। ਗੋਲਮੋਲ ਇਦਾਂ ਹੋ ਗਈ ਕਿ ਜਿਹੜਾ ਮਾਲਕ ਸੀ ਪ- ਪੈਂਚਰਾਂ ਦੀ ਦੁਕਾਨ ਦਾ, ਤੇ ਦੁਕਾਨ ਦਾ ਮਾਲਕ ਸੀਗਾ ਇਹ, ਪਰ ਜਦੋਂ ਲੋਨ ਲੈਣਾ ਸੀ ਮਾਲਕ ਬਣਾਇਆ ਇਹਨੂੰ। ਇਹਨੇ ਕੀ ਕੀਤਾ, ਮਾਂ ਦੇ ਪੁੱਤ ਨੇ ਪੈਸੇ ਲੈ ਲਏ, ਲੱਖ ਰੁਪਏ ਲੈ ਲਿਆ ਲੋਨ ਤੇ, ਠੀਕ ਹੈ, ਇਹਦੀ ਦੁਕਾਨ ਤੇ ਲੈ ਲਿਆ। ਉਸ ਤੋਂ ਬਾਅਦ ਆਪਦੀ ਇਹਦੀ ਸਹੇਲੀ ਸੀ ਕੋਈ, ਇਹਨੇ ਕੋਈ ਮੱਝ ਮੁੱਝ ਨਹੀਂ ਲੈਣੀ ਸੀ, ਉਹਨੂੰ ਸਹੇਲੀ ਨੂੰ ਫੋਨ ਦਵਾਉਣਾ ਸੀਗਾ ਤੇ ਉਹਨੂੰ ਅਹ, ਕ- ਸ਼ਿਮਲਾ, ਜੰਮੂ ਕਸ਼ਮੀਰ, ਹਿਮਾਚਲ, ਇਹ ਚੀਜ਼ਾਂ ਇਹਨੂੰ ਘੁਮਾਉਣ ਲੱਗ ਗਿਆ ਤੇ ਵ- ਚੰਗੇ ਚੰਗੇ ਹੋਟਲਾਂ ਦੇ ਵਿੱਚ ਇਹਨੇ ਖਾਧਾ ਪੀਤਾ। ਤੇ ਜਦੋਂ ਪੈਸੇ ਹੋ ਗਏ ਖਤਮ ਤੇ ਇਹਨੇ ਦੋ ਤਿੰਨ ਕਿਸ਼ਤਾਂ ਭਰੀਆਂ ਨਹੀਂ, ਤਾਂ ਸਮਝੋ ਉਹੀ ਗੱਲ ਹੁੰਦੀ ਹੈ ਫਿਰ ਜਿਹੜਾ ਲੋਨ ਜਿਹੜਾ ਚੱਕਦਾ ਹੁੰਦਾ ਉਹਦੇ ਨਾਲ ਕੀ ਬਣਦੀ ਹੈ। ਫਿਰ ਲੋਨ ਵਾਲੇ ਆਉਂਦੇ ਆ ਘਰੇ। ਇਹ ਬਾਈ ਲੋਨ ਤੇ ਆਇਆ, ਜਦੋਂ ਦੁਕਾਨ ਤੇ ਵੇਖਿਆ, ਇਹਨੂੰ ਵੇਖਿਆ ਦੁਕਾਨ ਤੇ, ਦੁਕਾਨ ਕਿਉਂਕਿ ਇਹਦੀ ਸੀ, ਫਿਰ ਇਹ ਨਹੀਂ ਖੜਨਾ ਸੀਗਾ, ਮਾਲਕ ਇਹ ਆ। ਇਹ ਕਹਿੰਦਾ ਬਈ ਦੁਕਾਨ ਦੀ ਕਿਸ਼ਤ ਤੁਸੀਂ ਭਰਦੇ ਨਹੀਂ ਪਏ, ਜਿਹੜੀ ਤੁਸੀਂ ਕਿਸ਼ਤ ਲਈ ਆ, ਜਿਹੜਾ ਲੋਨ ਲਿਆ ਤੁਸੀਂ। ਤੇ ਉਹੀ ਗੱਲ ਹੋਈ, ਇਹ ਕਹਿੰਦਾ ਬਈ ਕਿਸ਼ਤ ਤਾਂ ਉਹ ਭਰੂਗਾ ਜਿਹਨੇ ਲੋਨ ਲਿਆ। ਕਹਿੰਦਾ ਦੁਕਾਨ ਤੇ ਦਿੱਤਾ ਲੋਨ, ਫਿਰ ਲੋਨ ਤੇ ਦੁਕਾਨ ਜ਼ਬਤ ਹੋਊਗੀ। ਹੁਣ ਦੁਕਾਨ ਜ਼ਬਤ ਹੋਊਗੀ ਤੇਰੀ, ਤੈਨੂੰ ਪਤਾ?
ਐਂ ਕਿਵੇਂ ਜ਼ਬਤ ਹੋਊਗੀ? ਇਹ ਭਰੂਗਾ ਲੋਨ, ਭਰਾਊਂਗਾ ਤੂੰ।
ਕੌਣ ਭਰੂਗਾ?
ਇਹ ਭਰੂਗਾ।
ਇਹ ਤਾਂ ਦੋ ਕਿਸ਼ਤਾਂ ਤਾਂ ਟੁੱਟ ਗਈਆਂ, ਹੁਣ ਕੀ ਭਰੂਗਾ ਇਹ?
ਤੇ ਟੁੱਟ ਗਿਆ ਤਾਂ ਮੈਂ ਭਰਾਊਂਗਾ, ਘਰੇ ਜਾ ਵੜੂ ਉਹਨਾਂ ਦੇ ਵੀ ਖਾ ਕੇ ਵੀ ਇਹ ਤਾਂ ਪੈਸੇ ਲੈ ਕੇ ਲੋਨ ਖਾ ਗਿਆ।
ਹੂੰ ਭਰੇਗਾ ਕਿਸ਼ਤ?
ਮੈਂ ਕਿੱਥੋਂ ਭਰੂ ਜੀ, ਹੈ ਨਹੀਂ ਪੈਸੇ। ਮੇਰੀ ਤਾਂ ਸਹੇਲੀ ਭੱਜ ਗਈ, ਮਾੜਾ ਮੋਟਾ ਮੈਨੂੰ ਯਾਰੀ ਦੋਸਤੀ ਤਾਂ ਰੱਖੇ।
ਤੇ ਯਾਰੀ ਦੋਸਤੀ ਭਰਾਵਾ, ਯਾਰੀ ਦੋਸਤੀ ਰੱਖ ਕੇ ਤੈਨੂੰ ਲੱਖ ਰੁਪਈਆ ਦਵਾਇਆ, ਤੂੰ ਰੱਖ ਕੇ ਵੀਹ ਤੀਹ ਹਜ਼ਾਰ ਰੁਪਈਆ ਉੱਪਰ ਹੀ ਖਾਈ ਜਾਂਦਾ, ਤੂੰ ਤਾਂ ਭਰੀ ਜਾਂਦਾ ਤਿੰਨ ਚਾਰ ਮਹੀਨੇ, ਚਾਰ ਮਹੀਨੇ।
ਉਹ ਕੋਈ ਨਾ, ਤੂੰ ਕੇਰਾਂ ਭਰ ਦੇ, ਉਹ ਕੋਈ ਨਾ ਪਾ ਦੂ ਪੈਸੇ ਮੈਨੂੰ ਉਹ।
ਯਾਰ ਮੈਂ ਕਿੱਥੋਂ ਭਰਾਂ, ਮੇਰੇ ਤਾਂ ਆਪਦੇ ਜਵਾਕ ਮਸਾਂ ਰੋਟੀ ਲੋ ਬੈਠੇ ਰਹਿੰਦੇ ਆ।
ਓਏ ਉਹਨੇ ਮੈਨੂੰ ਕਿਹਾ ਸੀ ਮੈਂ ਪਾ ਦੂੰ ਪੈਸੇ, ਕੋਈ ਨਾ ਪਾ ਦੂਗੀ, ਤੂੰ ਕੇਰਾਂ।
ਉਹ ਪਾ ਨਾ ਦਿਓ, ਜਿਹੜੇ ਨੇ ਲੱਖ ਰੁਪਈਏ ਦੀ ਫੋਕ ਮਰਾਤੀ ਉਹ ਪਾ ਦੂਗੀ।
ਤੂੰ ਤੂੰ ਦੁਕਾਨ ਬੰਦ ਬੰਦ ਕਰ ਦੇਣੀ ਹੈ ਜਮਾ ਤੇ ਖੋਲਣੀ ਨਹੀਂ ਦੇਣੀ?
ਦੁਕਾਨ ਬੰਦ ਕਰ ਦੇਣੀ ਆ, ਖੋਲਣੀ ਨਹੀਂ, ਕਬਜ਼ਾ ਕਰੂੰ ਪੂਰਾ, ਵੇਚੂੰਗਾ।
ਹਾਂ, ਸਾਰਾ ਸਮਾਨ ਜਿਹੜਾ ਹੋਊਗਾ ਵੇਚੋਗੇ? ਹਾਂ, ਇਹਦਾ ਕਹਿੰਦਾ ਦੁਕਾਨ ਸਾਰਾ ਸਮਾਨ ਵੇਚ।
ਇਹ ਯਾਰ ਐਂ ਕਿਵੇਂ ਬਾਈ ਯਾਰ, ਮੇਰੇ ਆਪਦਾ ਮੇਰੀ ਰੋਟੀ ਪਾਣੀ ਦਾ ਕੰਮ ਕੰਮ ਜਾਊਗਾ, ਮੈਂ ਕਿਵੇਂ ਦੇ ਦੂੰਗਾ?
ਸੋਲਾਂ ਸਾਲ ਹੋ ਗਏ ਮੈਨੂੰ ਇੱਥੇ ਬੈਠੇ ਨੂੰ, ਮੈਨੂੰ ਤਾਂ ਅੱਜ ਤੱਕ ਲਾਂਭਾ ਨਹੀਂ ਆਇਆ।
ਹੂੰ
ਇਹਨੇ ਇਹਦੀ ਯਾਰੀ ਖਾਤਰ ਮੈਂ ਆਪਦਾ ਝੁੱਗਾ ਚੌੜ ਕਰਾ ਕੇ ਬਹਿ ਗਿਆ।
ਜਾਰੀ ਖਾਤਰ ਤੈਨੂੰ ਲੋਨ ਦਿੱਤਾ ਇਹਨੇ ਤੇ ਤੂੰ ਯਾਰ ਮਾਰ ਹੀ ਕਰਤੀ ਇੱਕ ਹਿਸਾਬ ਦੀ ਤਾਂ।
ਉਹ ਕਰਨੀ ਪਈ, ਮਜਬੂਰੀ ਬਣ ਗਈ।
ਕੀ ਮਜਬੂਰੀ ਬਣ ਗਈ?
ਤੇ ਉਹਦੇ ਸ਼ੌਂਕ ਵੱਡੇ ਸੀ।
ਕਾ ਕਾਹਦੇ ਕਾਹਦੇ ਸ਼ੌਂਕ? ਜਨਾਨੀ ਬਾਜੀ ਦੇ?
ਤੇ ਹੋਰ ਜੀ।
ਜਨਾਨੀ ਬਾਜੀ ਕਰਨੀ ਵਧੀਆ ਲੱਗਦੀ ਆ?
ਉਹ ਵਧੀਆ ਤਾਂ ਨਹੀਂ ਲੱਗਦੀ, ਫਸ ਜਾਂਦਾ ਬੰਦਾ।
ਤੇ ਫਿਰ ਮਿਹਨਤ ਕਰੋ, ਪੈਸਾ ਕਮਾਓ, ਕੋਈ ਚੰਗਾ ਕੰਮ ਕਰੋ। ਆਹ ਆਹ ਕੀ ਕੰਮ? ਯਾਰ ਯਾਰ ਬੇਲੀ ਦੇ ਦੁਕਾਨ ਤੇ ਲੋਨ ਲੈ ਕੇ ਫਿਰ ਲੋਨ ਵੀ ਨਹੀਂ ਭਰਦਾ ਪਿਆ ਤੂੰ।
ਤੇ ਮੈਂ ਕਿਹੜਾ ਮੁੱਕਰਦਾ, ਦੇ ਦੂੰਗਾ।
ਤੇ ਲਿਆ ਤਾਂ ਤੂੰ ਮੱਝ ਵਾਸਤੇ ਸੀਗਾ।
ਤੇ ਫਿਰ ਜਦੋਂ ਲੈਣਾ ਤਾਂ ਆਪਣੇ ਕਿਸੇ ਹਿਸਾਬ ਨਾਲ ਤਾਂ ਲੈਣਾ ਹੀ ਪੈਣਾ
ਉਦੋਂ ਤਾਂ ਬੜੀਆਂ ਮਿੱਠੀਆਂ ਮਾਰੀਆਂ, ਕਹਿੰਦਾ ਵੀ ਬਈ ਮੈਂ ਮੱਝ ਲੈਣੀ ਆ, ਲੋਨ ਦਵਾ ਮੈਨੂੰ, ਚਾਰ ਪੰਜ ਕਿੱਲੋ ਦੁੱਧ ਦਿੰਦੀ ਹੋਵੇ ਡੰਗ ਦਾ, ਤੇ ਉਹ ਆਪਾਂ ਦੁੱਧ ਡ- ਡੈਰੀ ਤੇ ਪਾਇਆ ਕਰਾਂਗੇ, ਲੋਨ ਵੀ ਮੋੜੂੰਗਾ ਤੇ ਤੈਨੂੰ ਮੈਂ ਅੱਧਾ ਕਿੱਲੋ ਕਿੱਲੋ ਦੁੱਧ ਵੀ ਦਿਆ ਕਰੂੰ। ਦੋ ਕਿੱਲੋ ਅੱਧਾ ਕਿੱਲੋ ਦੁੱਧ ਦਿੱਤਾ ਕਿਤੇ?
ਕੁਛ ਨਹੀਂ ਦਿੱਤਾ ਭਰਾਵਾ, ਕਿੱਲੋ ਦੁੱਧ ਦਸ ਪਹਿਲਾਂ ਮੈਨੂੰ ਪਾਈਆ ਵੀ ਨਹੀਂ ਦਿੱਤਾ ਨੇ।
ਹੈਂ ਹੈਂ
ਨਜ਼ਾਰੇ ਲਵੇ ਇਹ ਤੇ ਜੰਮੂ ਕਸ਼ਮੀਰਾਂ ਨੂੰ ਇਹ ਜਾਵੇ ਤੇ ਪੈਸੇ ਮੈਂ ਭਰਾਂ।
ਹੈਂ
ਮੈਂ ਤਾਂ ਯਾਰੀ ਖਾਤਰ ਫਸ ਗਿਆ, ਗਾਂਹ ਨੂੰ ਆਪਾਂ ਨੂੰ ਸਿੱਖਿਆ ਮਿਲ ਗਈ
ਤੇ ਹੱਥ ਵੇਖ ਲਓ, ਹੱਥ ਤੇ ਇਹਦੇ ਵਿਚਾਰੇ ਦੇ ਕਾਲੇ ਹੋਏ ਪਏ ਆ ਯਾਰ, ਪੈਂਚਰ ਲਾ ਲਾ ਕੇ।
ਯਾਰ। ਕੰਮ ਕਰ ਕੰਮ ਕਰਦਾ ਹੁਣ ਬਈ, ਕਾਲੀ ਹੋਣੇ ਆ।
ਹੂੰ ਹੁਣ ਕੀ ਲੱਗਦਾ ਵੀ ਇਹ ਤਾਂ ਤੇਰੀ ਦੁਕਾਨ ਹੁਣ ਜ਼ਬਤ ਕਰਨਗੇ ਹੁਣ ਇਹ, ਕਿਉਂਕਿ ਤੇਰੀ ਦੁਕਾਨ ਤੇ ਲੋਨ ਲਿਆ, ਤੇਰੇ ਦੁਕਾਨ ਦੇ ਡਾਕੂਮੈਂਟ ਲੱਗਿਆ, ਸਾਰਾ ਕੁਝ ਤੇਰਾ ਲੱਗਿਆ, ਫਿਰ ਤੇ- ਫਿਰ ਇਹੀ ਇਹੀ ਬੰਦਾ ਬੈਠੂਗਾ ਦੁਕਾਨ ਤੇ ਦੁਬਾਰਾ।
ਦੁਕਾਨ ਦਕੂਨ ਤੇ ਤਾਂ ਨਹੀਂ ਮੈਂ ਜ਼ਬਤ ਹੋਣ ਦਿੰਦਾ, ਭਲਾ ਮੈਨੂੰ ਉਹਦਾ ਗੁਰਦਾ ਕਢਾ ਕੇ ਵੇਚਣਾ ਪਜੇ। ਪੰਚਾਇਤ ਪੰਚਾਇਤ 'ਚ ਬਸ ਮੈਂ ਇਹੀ ਗੱਲ ਕਰਨੀ ਵੀ ਮੈਂ ਇੱਕ ਯਾਰੀ ਦੀ ਥਾਂ ਤੇ ਇਹਨੇ ਮੇਰੀ ਯਾਰੀ ਤੇ ਕਲੰਕ ਲਾਤਾ, ਠੀਕ ਆ।
ਹੂੰ
ਮੈਂ ਆਪਦੇ ਜਵਾਕਾਂ ਚੱਲਿਆਂ ਦੀ ਰੋਟੀ ਵੀ ਹੁਣ ਮੈਨੂੰ ਆਪਦੇ ਟਾਈਮ ਇਹ ਕਹਿੰਦਾ ਤੂੰ ਭਰ ਦੇ ਫੀਸ ਉਹ ਦੇ ਦੇ ਹਨਾ, ਮੈਂ ਤਾਂ ਜਵਾਕਾਂ ਦੀ ਫੀਸ ਮਸਾਂ ਭਰਦਾ ਯਾਰ, ਠੀਕ ਆ।
ਹੂੰ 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 ਕਿਸ਼ਤ ਕਿਵੇਂ ਭਰ ਦੇਂਗਾ ਨਾ?
ਕਿਸ਼ਤ ਮੈਂ ਕਿੱਥੋਂ ਭਰ ਦੂੰਗਾ
ਸੈਂਤੀ ਅਠਾਈ ਸੌ ਉਨੱਤੀ ਸੌ ਕਿੰਨੀ ਕਿਸ਼ਤ ਆ?
ਬਈ ਯਾਰ? ਮੇਰੇ ਸੈਂਤੀ ਸੌ ਕਿਸ਼ਤ ਆ। ਮੇਰੀ ਗੱਲ ਸੁਣ, ਮੈਂ ਤਾਂ ਜਵਾਕਾਂ ਦੀ ਫੀਸ ਮਸਾਂ ਭਰਦਾ, ਨਜ਼ਾਰੇ ਲਵੇ ਹੈਂ, ਚੰਗੇ ਚੰਗੇ ਰੈਸਟੋਰੈਂਟ 'ਚ ਰੋਟੀਆਂ ਖਾਵੇ ਇਹ, ਤੇ ਮੈਂ ਕਿੱਥੋਂ ਭਰ ਦੂੰਗਾ?
ਹੂੰ ਜਾਂ ਤਾਂ ਤੇਰੀ ਦੁਕਾਨ ਤੋਂ ਜਿਹੜਾ ਲੋਨ ਲਿਆ ਸੀਗਾ, ਜਾਂ ਤਾਂ ਤੇ ਤੂੰ ਲੈ ਕੇ ਲੋਨ ਜਾਂ ਤੈਨੂੰ ਦਿੱਤੇ ਹੁੰਦੇ, ਫਿਰ ਤਾਂ ਤੂੰ ਭਰਦਾ।
ਉਹ ਤਾਂ ਯਾਰ ਮੈਂ ਜੇ ਮੈਨੂੰ ਲੋੜ ਹੁੰਦੀ ਤਾਂ ਮੈਂ ਲੈ ਹੀ ਲੈਂਦਾ, ਜਦੋਂ ਮੈਨੂੰ ਲੋੜ ਨਹੀਂ ਸੀਗੀ। ਇਹ ਤਾਂ ਯਾਰੀ ਦੀ ਥਾਂ ਤੇ ਮੈਨੂੰ ਇਹਨੇ ਇਹ ਕਹਿੰਦਾ ਮੱਝ ਲੈਣੀ ਆ, ਮੈਂ ਕਿਹਾ ਚੱਲ ਦਸ ਕਿੱਲੋ ਦੁੱਧ ਪਾਊਗਾ ਇਹ ਤੇ ਆਪੇ ਭਰੀ ਜਾਊਗਾ, ਸੱਤ ਅੱਠ ਸੌ ਦਾ ਦੁੱਧ ਪਈ ਜਾਣਾ ਡੇਲੀ ਦਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਜੇ ਮੰਨ ਲਾ ਦੋ ਸੌ ਰੁਪਈਆ ਤਿੰਨ ਸੌ ਮੱਝ ਮੱਝ ਦਾ ਖਰਚਾ ਹੋਊਗਾ ਤੇ ਪੰਜ ਸੌ ਇਹਨੂੰ ਬਚੂਗਾ, ਪੰਦਰਾਂ ਸੌ ਹਾਂ ਵੀ ਕਿਸ਼ਤ ਤਾਂ ਕੱਢੀ ਜਾਊਗਾ।
ਵੀ ਕਿਸ਼ਤ ਤਾਂ ਭਰੀ ਜਾਊਗਾ। ਅੱਛਾ, ਅ, ਪੰਚਾਇਤ ਕਰਨਗੇ ਫਿਰ ਕੀ ਬਣੂਗਾ?
ਜੀ। ਪੰਚਾਇਤ ਕਰ ਲੈਣ, ਕੁਛ ਮਰਜ਼ੀ ਕਰ ਲੈਣ, ਜਦੋਂ ਹੈ ਹੀ ਨਹੀਂ। ਤੇ ਮੈਂ ਇਹ ਵੀ ਕਹਿਣਾਗਾ ਵੀ ਮੈਂ ਦੇ ਦੂੰਗਾ ਕੋਈ ਨਾ।
ਪੰ- ਪੰਚਾਇਤ ਦੇ ਵਿੱਚ ਤੈਨੂੰ ਪਤਾ ਬੇਇੱਜ਼ਤੀ ਹੋਊਗੀ, ਉੱਥੇ ਪੁੱਛਣਗੇ ਵੀ ਕਾਹਦੇ ਵਾਸਤੇ ਲੋਨ ਲਿਆ।
ਹੁਣ ਜੀ ਮੈਂ ਫਿਰ ਪੰਚਾਇਤ ਹੈਗੀ ਆ ਜੀ।
ਤੇਰੇ ਮੰਮੀ ਡੈਡੀ ਹੈਗੇ ਆ? ਕੀ ਕੰਮ ਕਰਦੇ?
ਉਹ ਤਾਂ ਜੀ ਬਸ ਆਮ ਕੰਮ ਹੀ ਕਰਦੇ ਆ ਜਿਵੇਂ।
ਤੇਰੇ ਮਾਂ ਪਿਓ ਨੂੰ ਪਤਾ ਵੀ ਤੂੰ ਲੋਨ ਲਿਆ ਹੋਇਆ?
ਨਾ ਜੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਘਰਦਿਆਂ ਤੋਂ ਲੁੱਕ ਕੇ ਲਿਆ ਹੋਇਆ?
ਲਿਆ, ਹਾਂਜੀ।
ਘਰਦਿਆਂ ਜਦੋਂ ਤੇਰੇ ਕੋਲ ਆਇਆ ਸੀ ਇਹਨੇ ਕਿਹਾ ਸੀ ਵੀ ਘਰੇ ਨਾ ਸਿੰਗਲ ਹੁਣ ਕਰਤੀ ਘਰੇ ਗੱਲ ਕਿ ਨਹੀਂ ਕੀਤਾ?
ਨਹੀਂ, ਇਹਨੇ ਇਹਨੇ ਕੁਛ ਨਹੀਂ ਦੱਸਿਆ ਮੈਨੂੰ, ਘਰੇ ਨਾ ਦੱਸੀ, ਕਿਉਂਕਿ ਮੈਨੂੰ ਐ ਸੀ ਮੱਝ ਦਾ ਘਰੇ ਲੈ ਕੇ ਹੀ ਜਾਊਗਾ, ਵੀ ਮੈਨੂੰ ਹੁਣ ਕੀ ਪਤਾ ਮੱਝ ਲੈ ਕੇ ਨਹੀਂ ਜਾਣੀ ਇਹਨੇ, ਮੈਨੂੰ
ਹੂੰ ਇਹਨੇ ਫਿਰ ਆਪਦੇ ਘਰੇ ਤਾਂ ਨਹੀਂ ਦੱਸਿਆ ਵੀ ਇਹਨੇ ਤਾਂ ਕ- ਮੱਝ ਲੈ ਕੇ ਨਹੀਂ ਆਉਣੀ ਸੀ।
ਮੱਝ ਲੈ ਕੇ ਨਹੀਂ ਆਉਣੀ।
ਘਰੇ ਤਾਂ ਤੂੰ ਦੱਸਿਆ ਨਹੀਂ ਸੀ, ਕਿਉਂਕਿ ਤੂੰ ਤਾਂ ਆਪਦੀ ਸਹੇਲੀ ਨੂੰ ਖਵਾਉਣੀ ਸੀ ਤੇ ਉੱਥੇ ਫਿਰ ਬੇਇੱਜ਼ਤੀ ਬਹੁਤ ਜ਼ਿਆਦਾ ਹੋਈ ਤੈਨੂੰ ਪਤਾ।
ਨਾ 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 ਜੀ। ਹਾਂਜੀ ਹਾਂਜੀ। ਉਹ ਖਵਾਉਣੇ ਨਹੀਂ ਸੀਗੇ ਜੀ, ਖਾਦੇ ਗਏ ਬਸ।
ਹੂੰ ਅੱਛਾ, ਕਿਵੇਂ ਕਿਵੇਂ ਖਾਧੇ ਗਏ?
ਉਹ ਜੀ
ਕੀ ਕੀ ਕਰਦੇ ਹੁੰਦੇ ਸੀ ਸਹੇਲੀ ਨਾਲ, ਕੀ ਕਰਦਾ ਸੀ?
ਕਰਨਾ ਕੀ ਸੀਗਾ ਜੀ, ਮਹਿੰਗਾ ਮਾਲ 'ਚ ਜਾ ਵੜਦੇ, ਕੱਪੜੇ ਲੈ ਲੈਂਦੀ ਸੀ ਉਹ।
ਕਿੱਥੋਂ ਦੀ ਸੀ ਤੇਰੀ ਸਹੇਲੀ?
ਉਹ ਸੀਗੀ ਦੂਜਾ ਬਠਿੰਡੇ ਦੀ ਸੀ।
ਬਠਿੰਡੇ ਦੀ ਹੈ। ਇੰਨਾ ਸੋਚ ਕੇ ਕਦੋਂ ਦੱਸਿਆ?
ਮੈਂ ਜੀ ਕਾਹਨੂੰ ਪਤਾ ਨਾ ਜੀ, ਮੈਂ ਕਿਹਾ ਇਹਨਾਂ ਨੂੰ ਨਾ ਪਤਾ ਲੱਗ।
ਤਾਂ ਹੋਰ ਵੀ ਹੈਗੀ ਕੋਈ? ਅੱਛਾ, ਬਠਿੰਡੇ ਦੀ ਹੈ ਸਹੇਲੀ ਤੇਰੀ ਹੈ।
ਹਾਂਜੀ।
ਤੇ ਬਠਿੰਡੇ ਦੀ ਸਹੇਲੀ ਫਿਰ ਤੈਨੂੰ ਤ- ਤੰਗ ਕਰਦੀ ਸੀ?
ਨਾ ਜੀ, ਤੰਗ ਤਾਂ ਕਿਉਂ ਕਰਦੀ ਸੀਗੀ ਜੀ।
ਪੈਸੇ ਕਿਵੇਂ ਖਾ ਗਈ ਉਹ ਤੇਰੇ ਕੋਲ?
ਪੈਸੇ ਜੀ ਬਸ ਆਈਂ ਲੱਗ।
ਕਿਹੜਾ ਫੋਨ ਲੈ ਕੇ ਦਿੱਤਾ ਸੀ ਉਹਨੂੰ?
ਉਹਨੂੰ ਲੈ ਕੇ ਦਿੱਤਾ ਸੀਗਾ ਜੀ, ਐਪਲ ਦਾ ਫੋਨ ਲੈ ਕੇ ਦਿੱਤਾ ਸੀ।
ਅੱਸੀ ਅ, ਲ- ਲੱਖ ਰੁਪਏ ਡਾਤਾ ਹੈ।
ਹਾਂਜੀ, ਨਹੀਂ ਉਹ ਤਾਂ ਪੰਜਾਹ ਕੁ ਹਜ਼ਾਰ ਦਾ ਹੀ ਲੈ ਕੇ ਦਿੱਤਾ ਸੀਗਾ ਜੀ।
ਪਹਿਲਾਂ ਤੂੰ ਵੀਹ ਦਾ ਕਹੀ ਜਾਂਦਾ ਸੀ।
ਇਹ ਐਂ ਤਾਂ ਹੁਣ ਫਿਰ ਸੱਚ ਹੁਣ ਨਹੀਂ ਦੱਸਿਆ ਜਾਂਦਾ।
ਸੱਚ ਤਾਂ ਤੂੰ ਸਾਡੇ ਮੂਹਰੇ ਵੀ ਨਹੀਂ ਬੋਲਦਾ ਪਿਆ।
ਤਾਂ ਹੁਣ ਫਿਰ ਕੀ।
ਹੋਰ ਕਿੰਨਾ ਕਿੰਨੇ ਕਿੰਨੇ ਜਣਿਆਂ ਦਾ ਲੋਨ ਲਿਆ ਹੋਇਆ?
ਨਾ ਜੀ, ਹਜੇ ਪਹਿਲੀ ਵਾਰੀ ਲਿਆ ਸੀਗਾ ਜੀ।
ਅੱਛਾ, ਇਹ ਪੰਚਾਇਤ ਕਰਨਗੇ, ਹੁਣ ਕੀ ਬਣੂਗਾ?
ਕੋਹ ਕਰਨ ਬਾਈ, ਮੈਨੂੰ ਪੈਸੇ ਚਾਹੀਦੇ ਆ।
ਹੂੰ ਦੁਕਾਨ ਲਾਓ ਕਰਤੀ,
ਹਾਂ, ਲੌਕ ਕਰਤੀ ਦੁਕਾਨ।
ਹੁਣ ਹੁਣ ਕੀ ਕਰੋਗੇ?
ਮੈਂ ਜਾਵਾਂ ਬਾਈ?
ਹਾਂ, ਕੋਈ ਨਾ, ਤੂੰ ਜਾ। ਇਹਨੇ ਤਾਂ ਲੌਕ ਕਰਤੀ, ਆਪਦੀ ਗੱਲ ਨਿਬੇੜਤੀ ਬਾਈ। ਇਹਨੇ ਤਾਂ ਆਪਦੀ ਗੱਲ ਨਿਬੇੜਤੀ। ਇਹ ਤਾਂ ਇਹ ਤਾਂ ਗ- ਹੁਣ ਜਿਹੜਾ ਦੁਕਾਨ ਲਾ ਕੇ ਤੇਰੇ ਲੋਕ ਜਾ ਵੜਿਆ, ਹੁਣ ਤੂੰ ਇਹ ਤੋਂ ਪੈਸੇ ਕਿਵੇਂ ਕਢਾਏਂਗਾ?
ਉਹ ਬਾਈ ਪੰਚਾਇਤ ਤਾਂ ਕੁਛ ਨਾ ਕੁਛ ਕਰੂਗੀ ਹੁਣ, ਜਿਵੇਂ ਕਹਿਣਗੇ ਹੁਣ ਪੰਚਾਇਤ ਵਾਲੇ, ਫਿਰ ਇਹਦੇ ਮਾਂ ਪਿਓ ਨੂੰ ਤਾਂ ਪਤਾ ਲੱਗੂਗਾ, ਉਹ ਵੀ ਅਫਸਰ ਕੁਛ ਨਾ ਕੁਛ ਕਰਨਗੇ।
ਚੁੱਪ। ਕੀ ਲੱਗਦਾ ਤੈਨੂੰ ਵੀ ਇਹੋ ਜਿਹੇ ਦੋਸਤ ਨੂੰ ਪੈਸੇ ਲੋਨ ਦਵਾਈ ਦਾ ਹੁੰਦਾ?
ਯਾਰ ਜੇ ਤਾਂ ਹੁਣ ਪਿਆਰ ਸੀਗਾ ਸਾਡਾ, ਠੀਕ ਹੈ, ਸਾਡਾ ਤਾਂ ਹੁਣ ਬਹੁਤ ਟਾਈਮ ਦਾ ਸੀਗਾ, ਮੈਂ ਘੱਟੋ ਘੱਟ ਵੀਹ ਸਾਲ ਦੀ ਲਿਆ ਸੀਗੀ, ਮੈਨੂੰ ਹੁਣ ਕੀ ਪਤਾ ਸੀ ਵੀ ਇਹ ਯਾਰੀ ਦੇ ਨਾਂ 'ਤੇ ਕਲੰਕ ਲਾ ਦੂਗਾ।
ਹੂੰ ਹੂੰ ਹੂੰ
ਇਹਦਾ ਮਤਲਬ ਤਾਂ ਮੈਂ ਅਗਾਂਹ ਕਿਸੇ ਹੋਰ 'ਤੇ ਵਿਸ਼ਵਾਸ ਨਾ ਕਰਾਂ, ਠੀਕ ਹੈ।
ਹੂੰ
ਮੈਨੂੰ ਤਾਂ ਇਹਨੇ ਇਹ ਗੱਲ ਕਹੀ, ਮੈਨੂੰ ਇਹਨੇ ਵਿਸ਼ਵਾਸ ਕਰਾ, ਮੈਂ ਚੱਲ ਯਾਰ ਇਹਨੇ ਬੰਦਾ ਚੱਲ ਮਿਹਨਤ ਕਰੂਗਾ, ਇਹ ਮੱਝ ਲਿਆਂਦੀ ਹੈ ਨਾ, ਪੈਸੇ ਕਮਾਊ ਚਾਰ, ਵੀ ਅਗਲਾ ਚਾਰ ਛੱਲੜ ਆਪਦੇ ਕੋਲੋਂ ਜੋੜੂਗਾ, ਆਪਦੇ ਘਰਦਿਆਂ ਨੂੰ ਦੇਊ, ਇੰਨਾ ਬਹੁਤ ਹੁੰਦਾ।
ਹੂੰ
ਹੁਣ ਮੈਨੂੰ ਕੀ ਪਤਾ ਸੀ ਵੀ ਇਹ ਪੁੱਠੇ ਕੰਮਾਂ 'ਚ ਵੜਿਆ, ਕਿਉਂਕਿ ਇੱਦੋਂ ਮੈਨੂੰ ਪਹਿਲਾਂ ਸ਼ੱਕ ਨਹੀਂ ਸੀਗਾ ਵੀ ਇਹ ਕੁੜੀ ਦੇ ਮਗਰ ਫਿਰਦਾ ਇਹ, ਕਿਉਂਕਿ ਪਹਿਲਾਂ ਇਹਨੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਸੀਗੀ।
ਹੂੰ ਹੂੰ ਕੀ ਕੀ ਕੰਮ ਕਰਦਾ ਤੂੰ?
ਮੇਰੇ ਕੋਲ ਆ ਕੇ ਬਹਿ ਜਾਂਦਾ ਸੀ ਦਸ ਮਿੰਟ ਗੱਲਾਂ ਬਾਤਾਂ,
ਮੈਂ ਤਾਂ ਜੀ ਮੋਟਰਸਾਈਕਲਾਂ ਦਾ ਕੰਮ ਕਰਦਾ।
ਮੋਟਰਸਾਈਕਲ ਦਾ ਕੰਮ ਕਰਦਾ ਸੀ?
ਮਾੜਾ ਮੋਟਾ ਕਰਦਾ ਯਾਰ ਬਈ ਯਾਰ, ਪਹਿਲਾਂ ਤਾਂ ਕਰਦਾ ਸੀ ਧਿਆਨ ਨਾਲ ਹੀ, ਮੁੜ ਕੇ ਇਹ ਵਿੱਚ ਦੀ ਲੋਫਰਪਣਾ ਜਿਹਾ ਹੋ ਗਿਆ।
ਹੂੰ
ਫਿਰ ਉਹਨੂੰ ਸਮਝਾਇਆ, ਮੈਂ ਆਪਦੇ ਕੋਲੇ ਬਾਹ ਲੈਂਦਾ ਸੀਗਾ, ਤੜਕੇ ਹੱਥ ਨੇ ਛੱਡਿਆ ਆਉਂਦਾ ਸੀ ਘਰੇ, ਫਿਰ ਮੇਰੇ ਕੋਲ ਬਹਿੰਦਾ ਰਹਿੰਦਾ ਸੀ।
ਹੂੰ
ਫਿਰ ਫਿਰ ਇਹਨੂੰ ਮੈਂ ਕੰਮ 'ਤੇ ਲਾਇਆ ਸੀਗਾ ਉੱਥੇ ਹੀ ਮੋਟਰਸਾਈਕਲ ਦਾ ਕੰਮ, ਕੰਮ ਵਧੀਆ ਜਾਂਦਾ, ਇਹ ਨਹੀਂ ਕੋਈ ਮੋਟਰਸਾਈਕਲ ਦਾ ਕੰਮ ਨਹੀਂ ਜਾਂਦਾ।
ਹੂੰ
ਫਿਰ ਹੁਣ ਹੋ ਗਏ ਛੇ ਮਹੀਨੇ ਪੁੱਠੇ ਕੰਮਾਂ 'ਚ ਵੜਿਆ ਸੀਗਾ, ਘਰੇ ਤਾਂ ਵੜਿਆ ਹੀ ਨਹੀਂ ਇਹ।
ਅੱਛਾ, ਹੁਣ ਤੈਨੂੰ ਪਤਾ ਤੇ ਇਹਦੀ ਬਦਨਾਮੀ ਵੀ ਕਰਾਤੀ, ਜਵਾਕ ਜੱਲਿਆਂ ਦਾ ਮੁੰਡਾ ਹੈ, ਪਿਓ ਹੈ ਕਿਸੇ ਦਾ, ਤੇ ਤੂੰ ਇਹਦੀ ਵੀ ਬੇਇੱਜ਼ਤੀ ਕਰਾਤੀ ਯਾਰ।
ਜੀ ਹੁਣ ਮਜਬੂਰੀ ਬਣ।
ਤੂੰ ਮੋਟਰਸਾਈਕਲ ਦਾ ਕੰਮ ਕਰਦਾ, ਕਿੰਨਾ ਸੋਹਣਾ ਕੰਮ ਕਰਦਾ, ਕਿੰਨੇ ਰੁਪਏ ਲੈਣਾ ਉਹਦੀ ਦੁਕਾਨ?
ਦੁਕਾਨ ਮੇਰੀ ਆਪਦੀ ਸੀਗੀ ਜੀ, ਕਿਰਾਇਆ ਨਹੀਂ ਭਰਿਆ ਦੁਕਾਨ ਦਾ ਜੀ।
ਕਿਰਾਇਆ ਵੀ ਨਹੀਂ ਭਰਿਆ।
ਬੰਦ ਕਰਾਤੀ ਉਹਨਾਂ ਨੇ, ਸੰਦ ਚਕਾਤੇ ਯਾਰ,
ਦੁਕਾਨ ਤੇ ਹਾਂਜੀ, ਦੁਕਾਨ ਤੇ ਗਿਆ ਨਹੀਂ ਜੀ। ਉਹਨਾਂ ਨੇ ਜੀ ਬੰਦ ਕਰਤੀ ਦੁਕਾਨ, ਉਹ ਵੀ ਜੀ ਬੰਦ ਕਰਤੀ।
ਹਾਂ ਹਾਂ
ਉਹਨਾਂ ਨੇ ਸੰਦ ਚਕਾਤੇ ਇਹਦੇ ਜਦੋਂ ਛੇ ਮਹੀਨੇ ਤੋਂ।
ਤੇ ਤੈਨੂੰ ਪਤਾ ਸੀ ਇਹ ਗੱਲ ਦਾ?
ਮੈਨੂੰ ਮੈਨੂੰ ਬਾਅਦ ਚ ਪਤਾ ਲੱਗਿਆ ਜਦੋਂ ਗਿਆ ਹੀ ਨਹੀਂ ਇਹ ਯਾਰ।
ਮੈਂ ਆਪ ਹਾਂ
ਮੈਂ ਆਪ- ਮੈਨੂੰ ਉਹਨਾਂ ਨੇ ਫੋਨ ਲਾਇਆ, ਉਹ ਕਹਿੰਦੇ ਬਈ ਇਹ ਦੁਕਾਨ ਤੇ ਨਹੀਂ ਆਉਂਦਾ ਤੇ ਜਾਂ ਕਿਰਾਇਆ ਦਿੱਤਾ ਵੀ ਇਹਦੇ ਜਾਂ ਤਾਂ ਸੰਦ ਚੱਕ ਕੇ ਲੈ ਜਾਓ, ਨਹੀਂ ਅਸੀਂ ਚੱਕ ਕੇ ਬਾਹਰ ਛੱਡ ਦਾਂਗੇ।
ਸਮਾਨ ਇਹ ਸਮਾਨ ਇਹ ਚੱਕ ਲਿਆ ਹੈ।
ਫਿਰ ਮੈਂ ਲਿਆਇਆ ਚੱਕ ਕੇ ਉਹ।
ਸਮਾਨ ਤਾਂ ਇਹ ਲਿਆ
ਤੈਨੂੰ ਤਾਂ ਫਿਰ ਸਾਰਾ ਪਤਾ ਸੀਗਾ, ਫਿਰ ਵੀ ਤੂੰ ਇਹਨੂੰ ਲੋਨ ਦਵਾ।
ਯਾਰ ਬਾਅਦ ਚ ਪਤਾ ਲੱਗਿਆ ਭਰਾਵਾ ਇਹ ਤਾਂ ਗਿਆ ਵਾ ਸੀ ਉਧਰ ਨੂੰ ਬੰਦ ਕਰਕੇ, ਹੋਰ ਇਹ ਤਾਂ ਬੜੇ ਹੀ ਨਹੀਂ ਛੇ ਮਹੀਨੇ।
ਇਹ ਜੰਮੂ ਨੂੰ ਗਿਆ। ਹਾਂ, ਜੰਮੂ ਨੂੰ ਗਿਆ ਸੀ।
ਹਾਂਜੀ।
ਸ਼ਰਮ ਨਹੀਂ ਆਉਂਦੀ ਤੈਨੂੰ ਯਾਰ?
ਪਿਆਰ ਕਰਨਾ ਤੋਂ ਡਰਨਾ ਕਿਆ?
ਡਰਨਾ ਕਿ ਇਹਦਾ ਭੈਣ ਝੱਗਾ ਚੌੜ ਕਰਾਦਾ ਤੂੰ।
ਕੋਈ ਨਾ ਮੈਂ ਦੇ ਦੂੰ, ਦੇ ਦੂੰ ਪੈਸੇ, ਕੋਈ ਨਾ।
ਹੈਂ? ਤੇਰਾ ਤਾਂ ਝੱਗਾ ਚੌੜ ਕਰਾਤਾ ਇਹਨੇ।
ਉਹ ਦੇਊ ਕਦੋਂ?
ਹੈਂ?
ਮੈਂ ਨਾ ਟਾਈਮ ਲੈਣਾ, ਉਹ ਬਾ- ਉਹ ਬਾਈ ਨੂੰ ਕਹਿ ਦੂੰਗਾ ਬਾਈ ਟਾਈਮ ਲੈ ਲਾ,
ਜਿਹੜਾ ਸਮਾਨ ਚੱਕ ਕੇ ਲਿਆਂਦਾ ਜੀ ਉਹ ਕਿੱਥੇ ਆ?
ਸਮਾਨ ਮੇਰੇ ਕੋਲੇ ਆ।
ਤੇ ਫਿਰ ਉਹ ਸਮਾਨ ਤੂੰ ਵੇਚ ਕੇ ਇਹਨੂੰ ਪੈਸੇ ਦੇ ਲਾ ਦੇ।
ਤੇ ਉਹ ਕਿੰਨੇ ਕੁ ਦਾ ਵਿਕ ਜੂਗਾ? ਤੋਂ ਦਸ ਹਜ਼ਾਰ ਦਾ ਵਿਕ ਜੂ ਉਹ।
ਸਮੱਕਲੀਆਂ ਚਾਬੀਆਂ ਚੁੱਪ ਪੰਨੇ ਪੁੰਨੇ।
ਹਾਂ, ਚਾਬੀਆਂ ਪਾਨੀ ਆ, ਹੋਰ ਉਹਦਾ ਕੀ ਹੈ?
ਹੂੰ। ਮੋਟਰਸਾਈਕਲ ਹੈਗਾ ਤੇਰੇ ਕੋਲ?
ਨਾ ਜੀ।
ਮੋਟਰਸਾਈਕਲ ਦਾ ਤਾਂ ਖੋਹ ਕੇ ਅਗਲੇ ਨੂੰ ਦੇ ਦਿੰਦੇ।
ਮੋਟਰਸਾਈਕਲ ਵੀ ਨਹੀਂ ਤੇਰੇ ਕੋਲ?
ਹਾਂ ਹਾਂ।
ਨੰਗਾ ਮਤਲਬ ਤੂੰ ਜਮਾਂ।
ਬਸ ਸਮਝ ਲਓ ਇਹ ਨੰਗ ਹੀ ਆ ਹੁਣ।
ਪਹਿਲਾਂ ਤਾਂ ਮਾੜਾ ਮੋਟਾ ਸੀਗਾ ਕੋਲੇ ਪੈਸਾ।
ਇਹੋ ਜਿਹੇ ਤੈਨੂੰ ਪਤਾ, ਇਹੋ ਜਿਹੇ ਲੋਕ ਹੁੰਦੇ ਆ ਬਾਈ ਜਿਹੜੇ ਅਹ, ਆਪਣੇ ਯਾਰਾਂ ਦੇ ਬੇਲੀਆਂ ਦੇ ਗੱਲਾਂ ਦੇ ਵਿੱਚ ਆ ਕੇ ਲੋਨ ਦਵਾ ਦਿੰਦੇ ਆ ਆਪਣੇ ਯਾਰ ਬੇਲੀ ਨੂੰ, ਤੇ ਬਾਅਦ ਦੇ ਵਿੱਚ ਉਹ ਯਾਰ ਬੇਲੀ ਲੋਨ ਨਹੀਂ ਭਰਦਾ। ਪੈਸਾ ਬੜੀ ਕੁੱਤੀ ਚੀਜ਼ ਆ, ਬਾਅਦ ਦੇ ਵਿੱਚ ਇਹੋ ਜਿਹੇ ਪੰਗੇ ਪੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਾਈ ਯਾਰ ਦੇਖੋ, ਜੇ ਆਸ਼ਕੀ ਕਰਨੀ ਹੈ ਤਾਂ ਕਰੀ ਜਾਓ, ਠੀਕ ਹੈ।
ਹੂੰ।
ਇੱਕ ਤਾਂ ਯਾਰੀ ਦੇ ਨਾਂ ਤੇ ਕਲੰਕ ਨਾ ਲਾਓ, ਪੈਸਾ ਵੀ ਕਮਾਓ, ਸਭ ਕੁਝ ਕਰੋ, ਆਪਦੇ ਮਾਂ ਪਿਓ ਦੀ ਵੀ ਰੱਖੋ।
ਆਸ ਕੀ ਕਰੋ, ਪੈਸੇ ਵੀ ਕਮਾਓ, ਲੋਨ ਲਿਆ ਤਾਂ ਪੈਸੇ ਕਮਾਓ।
ਹਾਂ, ਤੇ ਜੇ ਮੰਨ ਕੇ ਚੱਲੋ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕੁੜੀ ਤੁਹਾਡੇ ਤੋਂ ਡਿਮਾਂਡਾਂ ਕਰੀ ਜਾਂਦੀ ਆ, ਤੇ ਇੱਕ ਇਹ ਚੀਜ਼ ਸੋਚ ਲਓ ਵੀ ਤੁਹਾਡੇ ਉਹ ਇਕੱਲੀ ਖਾਣ ਲਈ ਆ।
ਹੂੰ।
ਜਿਸ ਦਿਨ ਤੁਸੀਂ ਪੈਸੇ ਨੂੰ ਜਵਾਬ ਦਿੱਤਾ ਜਾਂ ਤੁਹਾਡੇ ਕੋਲ ਪੈਸਾ ਮੁੱਕ ਗਿਆ, ਤਾਂ ਉਸੇ ਦਿਨ ਹੀ ਤੁਹਾਡੇ ਢੂਏ ਤੇ ਲੱਤ ਮਾਰਨੀ ਉਹਨੇ।
ਅੱਛਾ, ਉਹ ਕੁੜੀ ਦੀ ਤਲਾਸ਼ ਕਰੇਗਾ ਹੁਣ?
ਕਦੇ ਕਦੇ ਫੋਨ ਆਉਂਦਾ ਜੀ, ਕਦੇ ਕਦੇ, ਪਰ ਦੱਸਦੀ ਨਹੀਂ ਕਿੱਥੇ ਆ।
ਤੇ ਤੈਨੂੰ ਪਤਾ ਨਹੀਂ ਹੈਗਾ ਕਿੱਥੋਂ ਦੀ ਆ ਉਹ?
ਨਹੀਂ ਪਤਾ।
ਬਠਿੰਡੇ ਦੀ ਹੈਗੀ ਆ। ਤੈਨੂੰ ਪਤਾ ਕਿੱਥੇ ਰਹਿੰਦੀ ਸੀ ਉਹ?
ਬਠਿੰਡੇ ਹੀ ਰਹਿੰਦੀ ਸੀ।
ਕਿੱਥੇ ਰਹਿੰਦੀ ਸੀ?
ਬਠਿੰਡੇ ਹੀ।
ਪੀਜੀ 'ਚ
ਅਹ ਸ਼ਾਇਦ ਪੀਜੀ ਚ ਹੀ ਹੋਊ।
ਸ਼ਾਇਦ।
ਮੈਨੂੰ ਤਾਂ ਆਪ ਨਹੀਂ ਪਤਾ ਭਰਾਵਾ, ਮੈਂ ਤਾਂ
ਹੁਣ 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 ਕਿ ਉਹ ਸਹੇਲੀ ਬਾਰੇ ਫੋਟੋਆਂ ਫੋਟੋਆਂ ਹੈਗੀਆਂ ਤੇਰੇ ਕੋਲ?
ਫੋਟੋਆਂ ਤਾਂ
ਰਿਪੋਰਟ ਲਿਖਾ ਦੇ।
ਖਿੱਚਣੀ।
ਰਿਪੋਰਟ ਹੁਣ ਕਿਵੇਂ ਲਿਖਾਵਾਂ ਜੀ?
ਹੈਂ?
ਕਿਵੇਂ ਲਿਖਾਵਾਂ ਰਿਪੋਰਟ? ਰਿਪੋਰਟ ਉਹ ਰਿਪੋਰਟ ਤਾਂ ਮੈਂ ਫੇਰ ਲਿਖਾਵਾਂ ਨਾ ਜੇ ਉਹ ਮੁੱਕਰਦੀ ਹੋਵੇ। ਉਹ ਤਾਂ ਕਹਿੰਦੀ ਕੋਈ ਨਾ ਬਸ ਮੈਂ ਆ ਜਾਊਂ ਤੇ ਕਰ ਲਾਂਗੇ ਆਪਾਂ ਹੱਲ।
ਹੂੰ ਹੂੰ ਤੇ ਉਹਨਾਂ ਨੂੰ ਤੇਰਾ ਲੋਨ ਵਿਆਜ ਕਿੰਨਾ ਬਣ ਜੂ ਤੈਨੂੰ?
ਬਸ। ਵਿਆਹ ਤਾਂ ਬਣੀ ਜਾਂਦਾ ਹੁਣ, ਫਿਰ ਕੀ ਕਰੀਏ ਜੀ?
ਹੂੰ ਪਲਾਂਟੀਆਂ ਪੈਣਗੀਆਂ ਕਿੰਨੀਆਂ?
ਉਹ ਤਾਂ ਕਹਿੰਦੀ ਕੋਈ ਨਾ ਪੈ ਲੈਂਦੇ।
ਹਰ ਕਿਸ਼ਤ ਪਿੱਛੇ ਪੰਜ ਸੌ ਛੇ ਸੌ ਦੀ ਕਿਸ਼ਤ
ਉਹ ਕਹਿੰਦੀ ਆਪਾਂ ਆਪੇ ਦੇ ਦਾਂਗੇ, ਤੂੰ ਕੋਈ ਨਾ ਪਈ ਜਾਂਦੇ ਪਲਾਂਟ।
ਹੂੰ ਪਈ ਜਾਂਦੇ ਹੈ।
ਹਾਂ।
ਹੁਣ ਕੀ ਕਹੋਗੇ ਇਹਨੂੰ?
ਮੈਂ ਤਾਂ ਇਹਨੂੰ ਕੁਛ ਨਹੀਂ ਕਹਿੰਦਾ ਭਰਾਵਾ, ਦਾ ਲੋਨ ਭਰਾਂ, ਮੈਨੂੰ ਕੋਈ ਉਹ ਨਹੀਂ। ਤੇ ਗਾਂਹ ਨੂੰ ਮੇਰੇ ਕੰਨਾਂ ਨੂੰ ਹੱਥ ਕੰਨਾਂ ਨੂੰ ਹੱਥ ਲੱਗ ਗਏ।
ਹੁਣ ਤਾਂ ਤੇਰੀ ਦੁਕਾਨ ਵੀ ਬੰਦ ਪਈ ਆ ਉਹਨਾਂ ਟਾਈਮ ਤੋਂ।
ਉਹ ਦੁਕਾਨ ਤਾਂ ਚੱਲ ਜੇ ਬੰਦ ਪਈ ਹੈ, ਮੈਂ ਕਿਸੇ ਕਿਰਾਏ ਤੇ ਵੀ ਰੱਖ ਕੇ ਆਪਦਾ ਕਰ ਲੂੰਗਾ, ਪਰ ਮੈਂ ਪੰਚਾਇਤ 'ਚ ਗੱਲਬਾਤ ਕਰਕੇ ਇਹਦੋਂ ਇਹਨਾਂ ਦੇ ਇਹਦੇ ਮਾਂ ਪਿਓ ਨਾਲ ਗੱਲ ਕਰੂੰਗਾ, ਇਹਨਾਂ ਤੋਂ ਟਾਈਮ ਲੈ ਕੇ, ਉਹ ਬੰਦੇ ਤੋਂ ਟਾਈਮ ਲੈ ਕੇ ਇਹਨੂੰ ਪੈਸੇ ਦਿਉ, ਇਹਨੂੰ ਦੇਵਾਂਗੇ ਪੈਸੇ ਲੈ ਤੋਂ ਲੈ ਕੇ ਦੇਊਂਗਾ। ਹੁਣ ਮੈਂ ਇਹਨਾਂ ਤਾਂ ਇਹ ਕਿ ਚੱਲ ਮੈਨੂੰ ਇਹੀ ਹੈ ਪੰਜ ਚਾਰ ਸੌ ਰੁਪਈਆ ਕਿਰਾਇਆ ਪੈ ਜਾਊਗਾ ਦੁਕਾਨ।
ਚਲੋ ਹੁਣ ਕੀ ਹੱਲ ਹੋਊਗਾ ਬਈ, ਕੀ ਹੱਲ ਕੀ ਹੋਊ,
ਹੁਣ ਬਾਈ ਹੱਲ ਤਾਂ ਇਹਨੂੰ ਹੀ ਪੁੱਛ ਕੀ ਹੋਊਗਾ।
ਕੀ ਹੱਲ ਹੋਊਗਾ?
ਮੈਂ ਤਾਂ ਇਹ ਕਹਿਣਾ ਬਾਈ ਵੀ ਤੇਰੀ ਦੁਕਾਨ ਗਈ, ਮੇਰੀ ਸਹੇਲੀ ਗਈ, ਕੋਈ ਨਾ ਆਪਾਂ ਦੁਕਾਨ ਰਲ ਮਿਲ ਕੇ ਬਣਾ ਲਾਂਗੇ।
ਤੇ ਸਹੇਲੀ
ਸਹੇਲੀ ਤਾਂ ਗਈ,
ਤੇ ਕਿਸ਼ਤ ਕੌਣ ਭਰੂਗਾ?
ਉਹ ਹੁਣ ਭਰ ਦਾਂਗੇ ਫਿਰ, ਕੋਈ ਨਹੀਂ, ਰਲ ਕੇ ਹੀ ਭਰਾਂਗੇ।
ਰਲ ਕੇ ਭਰੋਗੇ? ਪੰਚਾਇਤ ਨਾ ਕਰੇ, ਪੰਚਾਇਤ ਕਹਿੰਦਾ ਨਾ ਕਰੇ।
ਹਾਂ।
ਬਈ ਮੈਂ ਰਲ ਕੇ ਮੈਂ ਕਿਉਂ ਭਰੂੰਗਾ?
ਹੂੰ ਹਾਂ, ਤੂੰ ਕਿਹੜਾ ਲਿਆ ਸੀ?
ਨਜ਼ਾਰੇ ਲਵੇ ਤੇ ਮੈਂ ਕਿਸ ਤੋਂ ਕਾਹਤੋਂ ਭਰੂੰਗਾ? ਨਾ ਨਾ ਨਾ, ਮੈਂ ਨਹੀਂ ਭਰਦਾ।
ਇਹ ਕਹਿੰਦਾ ਮੈਂ ਰਲ ਕੇ ਨਹੀਂ ਭਰਦਾ।
ਨਾ ਜੀ, ਕੋਈ ਨਾ ਭਰ ਦਾਂਗੇ।
ਮਨਾ ਲਏਗਾ?
ਚਲੋ ਇੱਕ ਮੁਸੀਬਤ ਦੇ ਜਿਹੜੀ ਤੇਰੇ ਤੇ ਇਹਨੇ ਮੁਸੀਬਤ ਪਾਈ ਆ, ਕੀ ਪਤਾ ਚੱਲ ਅ, ਗਲਤੀ ਹੋ ਗਈ ਇਹ ਤੋਂ, ਮ- ਅ, ਕੋਈ ਨਾ ਕਰਦੇ ਦਾ ਹੀਲਾ, ਕੋਈ ਨਾ ਕੁਛ ਅ, ਮਦਦ ਕਰਦੇ, ਕੀ ਪਤਾ ਤੇਰੇ ਬਾਅਦ ਵਿੱਚ ਆਪਦੀ ਦੁਕਾਨ ਖੋਲੂਗਾ ਇੱਕ।
ਜਿਹੜਾ ਮੇਰੇ ਘਰੇ ਕਲੇਸ਼ ਪਿਆ ਉਹ ਉਹ ਤਾਂ ਭਰਾਵਾ ਬੋਕਰਾਂ ਚੱਕ ਚੱਕ ਮਗਰ ਪੈਂਦੀ ਆ।
ਚੱਲ ਕੀ ਕਹਿੰਦੀ ਹੈ ਤੇਰੀ ਘਰ ਵਾਲੀ? ਵੀ ਕੁੱਤਿਆ ਵੀ ਘਰ ਦੇ ਗੁਥਲਖਾਨੇ ਤੇਰੇ ਹੈ ਪਾਉਣ ਵਾਲੇ ਸੀਗੇ,
ਹਾਂ, ਤੇ ਹੋਰ ਉਹ ਕਹਿੰਦੇ ਸਾਰਾ ਕੁਝ ਕਰਨ ਵਾਲਾ ਪਿਆ ਸੀਗਾ ਇੱਥੇ, ਕਮਰੇ ਲੈਂਟਰ ਤੇਰਾ ਬ- ਬਾਲੇ ਡਿੱਗੀ ਜਾਂਦੇ ਆ ਤੇ ਲੋਕਾਂ ਨੂੰ ਤੂੰ ਲੋਨ ਦਵਾਈ ਜਾਂਦਾ।
ਲੋਕਾਂ ਨੂੰ ਲੋਨ ਦੇ।
ਤੇ ਇਹ ਤਾਂ ਮੈਂ ਤਾਂ ਯਾਰੀ ਦੀ ਖਾਤਰ ਫਸ ਗਿਆ ਨਾ, ਮੈਂ ਹੁਣ ਕਿਸੇ ਘਰੇ ਜਾਣ ਜੋਗਾ। ਮੈਂ ਤਾਂ ਕਈ ਵਾਰ ਭਰਾਵਾ ਰਾਤ ਨੂੰ ਰੋਟੀ ਰੂਟੀ ਖਾਣ ਦੇ ਟਾਈਮ ਹੀ ਜਾਂਦਾ ਹੁੰਦਾ।
ਜਿਹੜੀ ਕੰਮ ਚੱਲਦਾ ਸੀ ਉਹ ਵੀ ਬੰਦ ਕਰਾ ਲਿਆ।
ਉਹ ਵੀ ਬੰਦ ਕਰਾਤਾ। ਉਹ ਮੈਂ ਦੁਕਾਨ ਭਾਲੀ ਹੈ, ਚਲੋ ਉੱਥੇ ਤਾਂ ਹੁਣ।
ਫੀਸਾਂ ਪਹਿਲਾਂ ਨਹੀਂ ਭਰੀ ਜਾਂਦੇ ਸੀ, ਹੁਣ ਕਿੱਥੋਂ ਭਰੇਗਾ?
ਹੁਣ ਭਰਾ ਕਿਸੇ ਤੋਂ ਫੜ ਤੜ ਕੇ ਭਰੂੰਗਾ, ਹੋਰ ਕਿਤੋਂ ਭਰਨੇ ਆ।
ਚਲੋ ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਅ, ਆਪਣੇ ਨਾ ਕਈ ਯਾਰ ਬੇਲੀ ਹੁੰਦੇ ਆ ਜਿਹੜੇ ਨਾ ਕਹਿ ਦਿੰਦੇ ਵੀ ਯਾਰ ਬਾਈ ਬਣ ਕੇ ਯਾਰ ਨਾ ਘਰ ਦੇ ਵਿੱਚ ਯਾਰ ਨਾ ਮਜਬੂਰੀ ਹੈ ਯਾਰ, ਲੋਨ ਦਵਾ ਦੇ ਯਾਰ, ਯਾਰ ਲੋਨ ਲੈਣਾ ਸੀ ਯਾਰ, ਦੁਕਾਨ ਤੇ ਦਵਾ ਦੇ ਜਾਂ ਉਹ ਚੀਜ਼ ਤੇ ਦਵਾ ਦੇ ਜਾਂ ਆਹ ਚੀਜ਼ ਤੇ ਦਵਾ ਦੇ, ਲੋਨ ਤੇ ਦਵਾ ਦੇ ਕਿਸੇ ਤੋਂ ਜਾਂ ਵਿਆਜੂ ਕਿਸੇ ਤੋਂ ਪੈਸੇ ਲੈ ਦੇ। ਬਾਅਦ ਦੇ ਵਿੱਚ ਨਾ ਯਾਰ ਬੇਲੀ ਅ, ਪੈਸੇ ਤਾਂ ਲੈ ਲੈ, ਬਾਅਦ ਦੇ ਵਿੱਚ ਜਦੋਂ ਆਪਾਂ ਲੈ ਤਾਂ ਲੈਂਦੇ ਆ ਲੋਨ, ਦਵਾ ਤਾਂ ਦਿੰਦੇ ਆ ਆਪਣੇ ਯਾਰ ਬੇਲੀ ਨੂੰ ਲੋਨ, ਬਾਅਦ ਵਿੱਚ ਜਦੋਂ ਭਰਿਆ ਨਹੀਂ ਜਾਂਦਾ ਨਾ ਤੇ ਬਾਅਦ ਵਿੱਚ ਯਾਰੀ 'ਚ ਵੀ ਫਿੱਕ ਪੈਂਦੀ ਆ, ਤੇ ਦੂਜੀ ਗੱਲ ਫਿਰ ਲੋਨ ਵਾਲੇ ਤੰਗ ਕਰਦੇ ਨਾ, ਫਿਰ ਪਿੰਡ ਦੇ ਵਿੱਚ ਬੇ- ਬੇਇੱਜ਼ਤੀ ਵੀ ਹੁੰਦੀ ਆ। ਤੇ ਇਸ ਕਰਕੇ ਆਪਣੇ ਯਾਰਾਂ ਬੇਲੀਆਂ ਨੂੰ ਬਾਈ ਬਣ ਕੇ ਨਾ ਲੋਨ ਨਾ ਦਵਾਇਆ ਕਰੋ, ਤੇ ਨਾ ਕਿਸੇ ਗਵਾਂਢੀ ਨੂੰ ਦਵਾਇਆ ਕਰੋ, ਨਾ ਆਪਣੇ ਰਿਸ਼ਤੇਦਾਰਾਂ ਨੂੰ ਲੋਨ ਦਵਾਇਆ ਕਰੋ। ਲੋਨ ਦੇ ਬੜੇ ਪੰਗੇ ਹੁੰਦੇ ਆ, ਜਦੋਂ ਵਿਆਜ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਵਿਆਜ ਬਣਦਾ ਹੁੰਦਾ ਨਾ, ਉਦੋਂ ਫਿਰ ਬਹੁਤ ਔਖਾ ਲੱਗਦਾ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।